ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਨੌਂ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਨੂੰ ਸ਼ਹੀਦ ਹੁੰਦੇ ਵੇਖਿਆ, ਚਾਰ ਪੁੱਤ ਸ਼ਹੀਦ ਕਰਵਾਏ, ਪਰਿਵਾਰ ਵਾਰਿਆ, ਇੰਨੇ ਮਹਾਨ ਯੋਧੇ, ਫਿਲਾਸਫਰ ਤੇ ਕਵੀ ਦੇ ਨਾਲ ਇਤਿਹਾਸਕਾਰਾਂ ਤੇ ਸਿੱਖਾਂ ਨੇ ਇਨਸਾਫ ਨਹੀਂ ਕੀਤਾ। ਅੱਜ ਸਾਡੇ ਰੋਲ ਮਾਡਲ ਸਿੰਗਰ ਤੇ ਐਕਟਰ ਤੇ ਬਣ ਗਏ, ਲੇਕਿਨ ਗੁਰੂ ਗੋਬਿੰਦ ਸਿੰਘ ਸਾਹਿਬ ਸਾਡੇ ਲਾਈਫ ਦੇ ਆਈਡਲ ਨਹੀਂ ਬਣ ਪਾਏ। ਅੱਜ ਦੀ ਇਸ ਵੀਡੀਓ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਨੂੰ ਡੀਪਲੀ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਜਾਣਾਂਗੇ ਕੁਝ ਹਿਡਨ ਸੱਚ ਜੋ ਇਤਿਹਾਸਕਾਰਾਂ ਨੇ ਸਾਨੂੰ ਨਹੀਂ ਦੱਸੇ। ਜੇ ਕਦੇ ਆਰਾਮ ਨਾਲ ਬਹਿ ਕੇ ਸੋਚੀਏ ਨਾ, ਤੇ ਦਿਮਾਗ ਪਾਟ ਜਾਂਦਾ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਬਾਰੇ ਸੋਚ ਕੇ। ਤੁਸੀਂ ਕਦੀ ਜ਼ਿੰਦਗੀ ਵਿੱਚ ਉਹਨਾਂ ਦੇ ਸੈਕਰੀਫਾਈਸ ਵੇਖੋ। ਨੌਂ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਦੀ ਸ਼ਹਾਦਤ ਵੇਖੀ। ਜਿਸ ਅਨੰਦਪੁਰ ਨੂੰ ਉਹਨਾਂ ਦੇ ਪਿਤਾ ਨੇ ਵਸਾਇਆ, ਉਹਨਾਂ ਨੇ ਆਪਣੇ ਹੱਥੀਂ ਆਬਾਦ ਕੀਤਾ, ਉਹਨੂੰ ਇੱਕ ਰਾਤ ਦੇ ਵਿੱਚ ਹੀ ਛੱਡਣਾ ਪੈ ਗਿਆ। ਆਪਣੇ ਪੁੱਤਰਾਂ ਨੂੰ ਆਪਣੀ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦਾ ਵੇਖਿਆ, ਉਹਨਾਂ ਦੀਆਂ ਲਾਸ਼ਾਂ ਦੇ ਉੱਤੋਂ ਲੰਘ ਕੇ ਗੁਰੂ ਸਾਹਿਬ ਗਏ। ਚਾਰ ਪੁੱਤ, ਉਹਨਾਂ ਦੀ ਮਾਤਾ ਤੇ ਹਜ਼ਾਰਾਂ ਸਿੱਖਾਂ ਦੀ ਕੁਰਬਾਨੀ ਵੇਖੀ ਉਹਨਾਂ ਨੇ। ਦੁਸ਼ਮਣਾਂ ਨੇ ਸਾਰਾ ਜ਼ੋਰ ਲਾ ਦਿੱਤਾ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਤੋੜਨ ਦੇ ਲਈ, ਪਰ ਉਹਨਾਂ ਦੀ ਸ਼ਖਸੀਅਤ ਵੇਖੋ, ਇੰਨੇ ਐਕਸਟ੍ਰੀਮ ਨੂੰ ਝੱਲਦੇ ਹੋਏ ਵੀ ਉਹ ਟੁੱਟਦੇ ਨਹੀਂ। ਕੰਡਿਆਂ ਤੇ ਸੌਂ ਕੇ, ਟਿੰਡ ਦਾ ਸਿਰਹਾਣਾ ਲਾ ਕੇ ਵੀ ਹੱਸਦੇ ਰਹਿਣਾ ਸੌਖਾ ਨਹੀਂ ਹੁੰਦਾ। ਅਸਲ ਵਿੱਚ ਉਹ ਸਿਰਫ ਇੱਕ ਗੁਰੂ ਨਹੀਂ ਸਨ, ਉਹ ਇੱਕ ਐਕਸਟਰਾ ਆਰਡੀਨਰੀ ਲੇਖਕ, ਕਵੀ, ਫਿਲਾਸਫਰ ਤੇ ਬਹੁਤ ਵੱਡੇ ਵਿਦਵਾਨ ਤੇ ਮਹਾਨ ਯੋਧੇ ਤੇ ਲੀਡਰ ਵੀ ਸਨ। ਗੁਰੂ ਗੋਬਿੰਦ ਸਿੰਘ ਵਰਗੀਆਂ ਸ਼ਖਸੀਅਤਾਂ ਨੂੰ ਨਾ ਆਈਡਲ ਬਣਾਉਣਾ ਹੁੰਦਾ ਹੈ। ਉਹਨਾਂ ਨੂੰ ਪੂਜਿਆ ਤੇ ਬਹੁਤ ਗਿਆ, ਲੇਕਿਨ ਬਹੁਤ ਘੱਟ ਲੋਕਾਂ ਨੇ ਉਹਨਾਂ ਨੂੰ ਆਪਣੀ ਲਾਈਫ ਦਾ ਆਈਡਲ ਬਣਾਇਆ, ਆਦਰਸ਼ ਬਣਾਇਆ। ਜਿਸ ਦੀ ਲਾਈਫ ਦੇ ਆਈਡਲ ਗੁਰੂ ਗੋਬਿੰਦ ਸਿੰਘ ਹੋਣਗੇ, ਉਹ ਬੰਦਾ ਵੈਲ ਐਜੂਕੇਟਡ ਹੋਏਗਾ ਨਾ, ਉਹਨੂੰ ਤਰਕ ਦੇ ਨਾਲ ਸੋਚਣਾ ਆਉਂਦਾ ਹੋਵੇਗਾ, ਨਿਡਰ ਤੇ ਅਣਖੀ ਹੋਏਗਾ, ਉਹਨੂੰ ਆਪਣੇ ਦੁੱਖਾਂ ਦੇ ਨਾਲ ਲੜਨਾ ਆਉਂਦਾ ਹੋਵੇਗਾ। ਸਾਡੀ ਧਾਰਮਿਕ ਇੰਡਸਟਰੀ ਨਹੀਂ ਚਾਹੁੰਦੀ ਕਿ ਗੁਰੂ ਗੋਬਿੰਦ ਸਿੰਘ ਲੋਕਾਂ ਦੇ ਆਦਰਸ਼ ਬਣਨ, ਕਿਉਂਕਿ ਇਹਨਾਂ ਨੂੰ ਚਾਹੀਦੇ ਨੇ ਮਾਨਸਿਕ ਤੌਰ ਤੋਂ ਕਮਜ਼ੋਰ ਲੋਕ, ਜਿਨ੍ਹਾਂ ਦੇ ਦੁੱਖਾਂ ਨੂੰ ਇਹ ਕੈਸ਼ ਕਰ ਪਾਉਣ। ਇਸ ਲਈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਪਰਸਨੈਲਿਟੀ ਦੇ ਇਹਨਾਂ ਪੱਖਾਂ ਨੂੰ ਇਹ ਲੋਕ ਕਦੀ ਗਲੋਰੀਫਾਈ ਨਹੀਂ ਕਰਦੇ। ਤੁਸੀਂ ਹਿਸਟਰੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਨਾਮ ਨਾਲ ਕਦੀ ਸ਼ਹੀਦ ਸ਼ਬਦ ਨਹੀਂ ਸੁਣਿਆ ਹੋਵੇਗਾ। ਇਤਿਹਾਸਕਾਰਾਂ ਨੇ ਉਹਨਾਂ ਨੂੰ ਸ਼ਹੀਦ ਨਹੀਂ ਮੰਨਿਆ। ਪਰ ਗੁਰੂ ਗੋਬਿੰਦ ਸਿੰਘ ਜੀ ਦੀ ਮੌਤ ਦਾ ਕਾਰਨ ਕੀ ਸੀ? ਮੁਗਲਾਂ ਵੱਲੋਂ ਭੇਜੇ ਗਏ ਦੋ ਹਮਲਾਵਰਾਂ ਨੇ ਗੁਰੂ ਸਾਹਿਬ ਉੱਤੇ ਬਹੁਤ ਭਾਰੀ ਹਮਲਾ ਕੀਤਾ। ਉਹ ਜ਼ਖਮ ਬਹੁਤ ਜ਼ਿਆਦਾ ਗਹਿਰਾ ਸੀ। ਉਸ ਟਾਈਮ ਤੇ ਸਭ ਤੋਂ ਚੰਗੇ ਹਕੀਮਾਂ ਤੇ ਡਾਕਟਰਾਂ ਦੇ ਇਲਾਜ ਕਰਨ ਦੇ ਬਾਵਜੂਦ ਵੀ ਉਹ ਜ਼ਖਮ ਕਦੀ ਠੀਕ ਹੀ ਨਾ ਹੋ ਪਾਏ ਤੇ ਅੱਗੇ ਚੱਲ ਕੇ ਉਹੀ ਜ਼ਖਮ ਗੁਰੂ ਸਾਹਿਬ ਦੇ ਅਕਾਲ ਚਲਾਣੇ ਦੇ ਕਾਰਨ ਬਣੇ। ਇਸ ਲੌਜਿਕ ਦੇ ਨਾਲ ਗੁਰੂ ਸਾਹਿਬ ਵੀ ਸ਼ਹੀਦ ਹੋਏ, ਤਾਂ ਫਿਰ ਇਤਿਹਾਸਕਾਰਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸ਼ਹੀਦ ਦਾ ਦਰਜਾ ਕਿਉਂ ਨਹੀਂ ਦਿੱਤਾ? ਗੁਰੂ ਗੋਬਿੰਦ ਸਿੰਘ ਜੀ ਦੀ ਲਾਈਫ ਦੇ ਉੱਤੇ ਦੋ ਕਿਤਾਬਾਂ ਸਾਨੂੰ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ, ਇੱਕ Allah yaar Khan jogi ਦੀ ਲਿਖੀ ਹੋਈ ਕਿਤਾਬ ਤੇ ਦੂਸਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਪਣੀ ਰਚਨਾ ਜ਼ਫਰਨਾਮਾ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੀ ਪਰਸਨੈਲਿਟੀ ਨੂੰ ਜਿੰਨਾ ਸਤਿਕਾਰ, ਜਿੰਨਾ ਮਾਣ ਮਿਲਣਾ ਚਾਹੀਦਾ ਸੀ, ਓਨਾ ਇਤਿਹਾਸਕਾਰਾਂ ਨੇ ਤੇ ਅਸੀਂ ਸਿੱਖਾਂ ਨੇ ਉਹਨਾਂ ਨੂੰ ਨਹੀਂ ਦਿੱਤਾ। ਉਹ ਪਰਸਨੈਲਿਟੀ ਬਹੁਤ ਮਹਾਨ ਸਨ। ਇਹੋ ਜਿਹੀਆਂ ਪਰਸਨੈਲਿਟੀਆਂ ਤੁਹਾਨੂੰ ਇਤਿਹਾਸ ਦੇ ਵਿੱਚ ਬਹੁਤ ਘੱਟ ਮਿਲਦੀਆਂ ਨੇ। ਉਹ ਇੱਕ ਚੰਗੇ ਵਿਦਵਾਨ ਵੀ ਸਨ, ਸੂਰਮੇ ਯੋਧੇ ਵੀ ਸਨ, ਇੱਕ ਗੁਰੂ ਵੀ ਸਨ, ਇੱਕ ਚੰਗੇ ਲੀਡਰ ਵੀ ਸਨ ਤੇ ਉਹਨਾਂ ਨੇ ਜੀਵਨ ਵਿੱਚ ਜੋ ਜੋ ਹੰਢਾਇਆ, ਉਹ ਬਹੁਤ ਘੱਟ ਲੋਕਾਂ ਨੇ ਹੰਢਾਇਆ ਹੈ। ਤੇ ਅਗਰ ਗੁਰੂ ਗੋਬਿੰਦ ਸਿੰਘ ਸਾਡੀ ਲਾਈਫ ਦੇ ਆਈਡਲ ਬਣ ਜਾਣ, ਤੇ ਇਹ ਸ਼ੋਰਿਟੀ ਹੈ ਕਿ ਸਾਡੀ ਲਾਈਫ ਬਹੁਤ ਆਸਾਨ ਹੋ ਜਾਏਗੀ, ਕਿਉਂਕਿ ਸਾਡੇ ਰੋਲ ਮਾਡਲ ਹੀ ਇੰਨੇ ਵੱਡੇ ਹੋ ਜਾਣਗੇ।